ਹਾਂਜੀ, ਵਾਹ।
ਸਤਿ ਸ਼੍ਰੀ ਅਕਾਲ ਜੀ।
ਚਲੋ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਤਾਂਗੜੀ ਸਾਹਿਬ, ਕੀ ਹਾਲ ਚਾਲ?
ਅਫੀਸ਼ੀਅਲ ਬਹੁਤ ਵਧਾਈਆਂ ਜੀ।
Thank you, thank you so much.
Well done, well well deserved job ਜੀ।
ਓ thank you, thank you, thank you.
ਹਾਂ ਜੀ, ਤੁਹਾਨੂੰ ਵੀ ਸਾਰਿਆਂ ਨੂੰ ਜੀ।
ਬੈਠੋ।
ਜੀ ਹਾਂ ਜੀ, ਹੈਲੋ ਬਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਠੀਕ ਹੋ? ਹਾਂ, ਬੈਠੋ।
ਵੈਰੀ ਗੁੱਡ। ਲਓ ਜੀ, ਮਿੱਠਾ ਮੂੰਹ ਕਰੋ ਪਹਿਲਾਂ। ਅਸੀਂ ਤੁਹਾਡੇ ਪਹਿਲੀ ਦਫ਼ਤਰ ਆਏ ਹਾਂ।
Thank you ਜੀ, thank you, thank you, thank you.
ਹਾਂ ਜੀ, ਹਾਂ। ਆਹ ਤੁਹਾਡੇ ਵਾਸਤੇ ਜੀ, ਮੈਂ ਇਹ ਪਾਇਆ ਕਰੋ ਜੀ ਹੁਣ। ਹਾਂਜੀ ਹਾਂ, ਹਾਂ ਜੀ, ਹਾਂ ਹਾਂ ਜੀ।
ਇੱਧਰ ਦੀ ਆਓ, ਇੱਧਰ ਦੀ ਆਓ, ਇੱਧਰ ਦੀ।
ਵੀਡੀਓ ਬਣਾਉਣਾ ਪੜੂਗਾ। ਅੱਛਾ ਪਾਤਸ਼ਾਹ ਜੀ ਮਹਾਰਾਜ ਤੇ ਤਰੱਕੀਆਂ ਹੋਣ ਜੀ ਮਹਾਰਾਜ।
ਓ thank you ਜੀ, thank you, thank you, thank you, thank you,
ਹਾਂ ਜੀ, ਆ ਜਾਓ,
ਭਾਈ ਚੱਲੋ ਤੁਸੀਂ।
ਆ ਜਾਓ, ਆ ਜਾਓ। Very good.
thank you ਜੀ, ਬਹੁਤ ਬਹੁਤ thank you,
ਓਕੇ ਜੀ। ਨਹੀਂ ਜੀ, ਵੈਲ ਡਿਜ਼ਰਵ ਮਹਾਰਾਜ। ਤੇ ਚਲੋ ਸਾਰੇ ਬੰਦੇ ਚੰਗੇ ਹੁੰਦੇ ਆ, ਵੈਲ ਬੈਲਗਨ ਬਾਦਸ਼ਾਹ ਮੇਅਰ ਮਿਲੇ ਜੀ।
thank you. ਠੀਕ, thank you sir, thank you. ਉਹ ਕਰੋ
ਚਲੋ ਜੀ ਬਾਈ, ਖੁਸ਼ੀ ਦੀ ਗੱਲ ਆ ਜੀ ਸਾਰੇ ਪਾਸੇ।
ਆ ਲਓ ਜੀ।
ਮੈਡਮ ਜੀ ਉਹਨਾਂ ਛੋਟੇ ਛੋਟੇ ਸੁਵਨੀਰ ਹੈ ਜੀ, ਸਾਡੀ ਡਾਇਰੀ ਵਗੈਰਾ ਦੇ ਕੋਈ ਨਾ ਕੋਈ।
ਬਹੁਤ ਧੰਨਵਾਦ ਤੁਹਾਡਾ ਜੀ ਮਹਾਰਾਜ, ਤੁਸੀਂ ਆਏ ਹੋ ਤੇ thank you ਤੁਹਾਡਾ। ਤੇ ਜੀ ਨੀਨਾ ਜੀ ਫਿਰ ਚਲੇ ਗਏ ਵਾਪਸ?
ਨੀਨਾ ਜੀ ਹਾਂ, ਇੰਗਲੈਂਡ ਜੀ।
ਅੱਛਾ
ਰਿਸ਼ੀਕੇਸ਼ ਬਾਅਦ ਫਿਰ ਉਹਨਾਂ ਦੀ ਫਲਾਈਟ ਸੀਗੀ ਆਪਣੇ ਦੇਹਰਾਦੂਨ ਟੂ ਲੰਡਨ ਬਾਏ ਦਿੱਲੀ।
ਜੀ ਜੀ। ਕਿੰਨੇ ਦਿਨ ਰਹੋਗੇ ਹੁਣ ਤੁਸੀਂ?
ਮੈਂ ਬਸ ਕੱਲ੍ਹ ਜਾ ਰਿਹਾ ਵਾਪਸੀ, ਕੱਲ੍ਹ ਵਾਪਸੀ ਆ ਰਿਹਾ, ਕੱਲ੍ਹ ਵਾਪਸੀ ਆ ਰਿਹਾ।
ਕੱਲ੍ਹ ਦੀ ਵਾਪਸੀ।
ਪਰਮਾਤਮਾ ਕਰੇ ਫਿਰ ਪੰਜ ਚਾਰ ਮਹੀਨੇ ਤਾਈਂ ਫਿਰ ਤਾਂ ਦਰਸ਼ਨ ਕਰਾਂਗੇ, ਮੌਸਮ ਜਰਾ ਗਰਮੀ ਨਿਕਲ ਜਾਵੇ।
ਹਾਂ, ਤੁਹਾਡਾ ਵੈਸੇ ਸਾਲ ਦੇ ਦੋ ਤਿੰਨ ਗੇੜੇ ਲੱਗ ਜਾਂਦੇ।
ਲੱਗ ਲੱਗ ਜਾਂਦਾ ਆਈ ਲਵ ਬਿਲਗਾ ਜੀ।
ਹੂੰ
ਸਾਡੀ ਬਾਡੀ ਉੱਥੇ ਹੁੰਦੀ ਕਈ ਵਾਰੀ, ਮਾਈਂਡ ਇੱਥੇ ਹੁੰਦਾ।
ਹੂੰ ਨਹੀਂ, ਬਹੁਤ ਵਧੀਆ ਤੁਹਾਡੇ ਹੈਬਿਟਸ ਹੈਗੇ ਨੇ।
ਰਾਈਟ, ਹਾਂ, ਸੋਹਣਾ ਬਿਲਗਾ ਦਾ ਅਟੈਚਮੈਂਟ ਰਾਈਟ ਆਪਣੀ।
ਜੀ ਜੀ
ਹਾਂ, ਸਾਡਾ ਇੱਕ ਕਹਿੰਦੇ ਕਿ ਨਹੀਂ, ਸਨੋ ਵਰਲਡ ਦਾ ਜਿਹੜਾ ਹੁੰਦਾ, ਲੋਕੀ ਸਾਡੇ ਕਈ ਫਰੈਂਡ ਹੈ, ਉਹ ਅਮਰੀਕਾ 'ਚ ਆ ਜਾਂਦੇ ਆ ਠੰਡ 'ਚ, ਸਾਡਾ ਸਨੋ ਵਰਲਡ ਇੱਥੇ ਆਪਣਾ ਬੈਕ ਹੋਮ।
ਜੀ ਜੀ ਜੀ।
ਸੋ ਬਾਕੀ ਤੁਸੀਂ ਬੜਾ
ਕੋਈ ਨਗਰ ਦੀ ਬਿਹਤਰੀ ਲਈ ਅਸੀਂ ਵੀ ਕੋਸ਼ਿਸ਼ ਕਰਾਂਗੇ ਵੀ ਜੇ ਕੋਈ ਕਾਮਨ ਕੌਜ਼ ਲਈ ਤੁਹਾਡੀਆਂ ਸੇਵਾਵਾਂ ਲਈ ਹੋਈਆਂ ਨਾ ਕਿਤੇ, ਅਸੀਂ ਲਵਾਂਗੇ ਜ਼ਰੂਰ ਤੁਹਾਡੇ ਤੋਂ।
ਡੈਫੀਨੇਟਲੀ ਜੀ, ਸਾਨੂੰ ਬੜਾ ਚਾਅ ਇਸ ਚੀਜ਼ ਦਾ ਹੈਗਾ ਨਾ।
ਹਾਂ
ਇਸ ਕਰਕੇ ਹੁਣ ਦੇਖੋ ਆਪਣਾ ਸਕੂਲ ਆ, ਬਾਬੇ ਦੀ ਕਿਰਪਾ ਨਾਲ ਤੁਹਾਡੇ ਪਿਆਰ ਨਾਲ ਸੋਹਣਾ ਚੱਲ ਰਿਹਾ।
ਹਾਂਜੀ, ਬਿਲਕੁਲ।
ਤੇ ਹੁਣ ਮੈਡੀਕਲ ਫੈਸਿਲਿਟੀ ਆਪਣੀ ਓਪਨ ਹੋਈ ਆ, ਉਹਦਾ ਵੀ ਮੇਰੀ ਕੋਸ਼ਿਸ਼ ਇਹੀ ਆ ਵੀ ਪੌਦਾ ਹੋਰ ਵਧੇ, ਹੈ ਨਾ।
ਜੀ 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 ਜੀ
ਸੋ ਬਾਕੀ ਹੋਰ ਵੀ ਜੋ ਪਿੰਡ ਦੀਆਂ ਨੀਡਸ ਹੈਗੀਆਂ, ਉਹ ਕਹਿੰਦੇ ਨੇ ਮੁੱਲਾਂ ਦੀ ਦੌੜ ਮਸੀਤਾਂ ਦੇ, ਸਾਨੂੰ ਇਹੀ ਆ ਵੀ ਇੱਥੇ ਆਉਣਾ।
ਜੀ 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 ਬਿਲਕੁਲ ਬਿਲਕੁਲ।
ਰਾਈਟ, ਹਾਂ, ਬਾਕੀ ਖੁਸ਼ ਰਹੋ, ਤੰਦਰੁਸਤ ਰਹੋ, ਸਾਡੀ ਦੁਆ ਹੈ।
Thank ਮਿਹਰਬਾਨੀ।
ਹਾਂਜੀ, okay ਜੀ, ਸੋ nice.
Thank you, thank you so much, thank you, thank you so much, thank you so much.